ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਲੈ ਕੇ ਆਈ ਹਾਂ ਨਿਊ ਰੈਸਪੀ ਕੱਦੂ। ਵੈਸੇ ਤਾਂ ਆਪਾਂ ਸਾਰੇ ਕੱਦੂ ਬਣਾਉਂਦੇ ਹੀ ਆ ਘਰੇ, ਕਈਆਂ ਨੂੰ ਜ਼ਿਆਦਾਤਰ ਪਸੰਦ ਵੀ ਨਹੀਂ, ਪਰ ਜੇ ਤੁਸੀਂ ਇਸ ਤਰੀਕੇ ਨਾਲ ਕੱਦੂ ਬਣਾਓਗੇ ਤਾਂ ਸਾਰੇ ਖਾਣਗੇ, ਕਿਉਂਕਿ ਅੱਜ ਮੈਂ ਬਣਾਉਂਗੀ ਮਲਾਈ ਵਾਲੇ ਤੇ ਦੁੱਧ ਵਾਲੇ ਕੱਦੂ। ਤੇ ਜ਼ਿਆਦਾਤਰ ਇਹ ਪਿੰਡਾਂ ਵਿੱਚ ਬਣਾਏ ਵੀ ਜਾਂਦੇ ਨੇ ਤੇ ਕਈ ਪਿੰਡਾਂ ਵਿੱਚ ਪਤਾ ਵੀ ਨਹੀਂ ਵੀ। ਤੇ ਅੱਜ ਆਪਾਂ ਬਣਾਵਾਂਗੇ ਮਲਾਈ ਵਾਲੇ ਕੱਦੂ। ਮੈਂ ਦੇਖ ਰਹੀ ਸੀ ਟਮਾਟਰ, ਅੱਜ ਮੇਰੇ ਕੋਲ ਟਮਾਟਰ ਹੈ ਨਹੀਂ। ਚਲੋ ਅੱਜ ਮੈਂ ਟਮਾਟਰ ਸਕਿਪ ਕਰੂੰਗੀ, ਜੇ ਤੁਹਾਡੇ ਕੋਲ ਹੋਇਆ ਤਾਂ ਤੁਸੀਂ ਪਾ ਸਕਦੇ ਹੋ। ਚਲੋ let's start. ਵੈਸੇ ਤਾਂ ਮੈਂ ਸਿੰਪਲ ਆਪਾਂ ਉਹੀ ਰੈਸਪੀ ਬਣਾਉਂਦੇ ਆ ਵੀ ਜੋ ਆਪਾਂ ਰੈਗੂਲਰ ਘਰ ਦੇ ਵਿੱਚ ਬਣਾਉਂਦੇ ਆ, ਪਰ ਹਰੇਕ ਦਾ ਬਣਾਉਣ ਦਾ ਤਰੀਕਾ ਅਲੱਗ ਹੁੰਦਾ, ਕੋਈ ਕਿਸ ਤਰੀਕੇ ਨਾਲ ਬਣਾਉਂਦਾ ਤੇ ਕੋਈ ਕਿਸ ਤਰੀਕੇ ਨਾਲ ਬਣਾਉਂਦਾ ਵਾ। ਜਦੋਂ ਤੇਲ ਗਰਮ ਹੋ ਜਾਵੇ ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਜੀਰਾ। ਜੀਰਾ ਮੇਰਾ ਖਤਮ ਹੋ ਚੁੱਕਿਆ ਹੈ। ਚਲੋ ਪਹਿਲਾਂ ਮੈਂ ਆਹ ਮਿਰਚਾਂ ਨੂੰ ਇਹਦੇ ਵਿੱਚ ਚੀਰ ਲਵਾਂ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇਲ ਮੈਕਸੀਮਮ ਗਰਮ ਹੋ ਚੁੱਕਿਆ ਵਾ। ਦੇਖੋ, ਮੈਂ ਵੈਸੇ ਤਾਂ ਮੈਂ ਲਾਲ ਮਿਰਚਾਂ ਵੀ ਪਾਉਂਦੀ ਹਾਂ ਤੇ ਹਰੀਆਂ ਵੀ ਪਾਉਂਦੀ ਹਾਂ। ਲਾਲ ਮਿਰਚਾਂ ਨਾ ਮੇਰੀਆਂ ਘੱਟ ਕੌੜੀਆਂ ਹੁੰਦੀਆਂ ਨੇ, ਕਿਉਂਕਿ ਮੈਂ ਦੂਸਰੀਆਂ ਯੂਜ਼ ਕਰਦੀ ਹਾਂ ਇਹ ਵਾਲੀਆਂ, ਤੇ ਇਹ ਘੱਟ ਕੌੜੀਆਂ ਹੁੰਦੀਆਂ ਨੇ, ਤਾਂ ਕਰਕੇ ਮੈਂ ਹਰੀਆਂ ਮਿਰਚਾਂ ਜ਼ਿਆਦਾ ਯੂਜ਼ ਕਰਦੀ ਹਾਂ। ਹੁਣ ਮੈਂ ਤੇਜ਼ ਕਰਕੇ ਗੈਸ ਨੂੰ ਤੇ ਇਹਨਾਂ ਨੂੰ ਪਕਾਉਂਗੀ ਪਹਿਲਾਂ, ਫਿਰ ਮੈਂ ਮਸਾਲੇ ਐਡ ਕਰੂੰਗੀ, ਫਿਰ ਮੈਂ ਤੁਹਾਨੂੰ ਦਿਖਾਉਂਗੀ ਜਦੋਂ ਇਹਦੇ ਵਿੱਚ ਦੁੱਧ ਤੇ ਮਲਾਈ ਐਡ ਕਰਨੀ ਆ, ਕਿਉਂਕਿ ਦੁੱਧ ਤੇ ਮਲਾਈ ਆਪਾਂ ਤੜਕਾ ਲਗਾ ਕੇ ਨਹੀਂ ਐਡ ਕਰਨੀ, ਕਿਉਂਕਿ ਉਹਦੇ ਨਾਲ ਦੁੱਧ ਫਟ ਜਾਂਦਾ। ਫਿਰ ਜੇ ਦੁੱਧ ਫਟ ਗਿਆ ਤਾਂ ਉਹਦੇ ਵਿੱਚ ਫਿਰ ਉਹਨੇ ਪਨੀਰ ਬਣ ਜਾਣਾ ਵਾ। ਫਿਰ ਇਹਦੇ ਵਿੱਚ ਐਡ ਕਰਾਂਗੇ ਆਪਾਂ। ਮੈਂ ਜੀਰਾ ਪਾ ਰਹੀ ਹਾਂ, ਮੈਂ ਪਹਿਲਾਂ ਪਾਉਣਾ ਭੁੱਲ ਗਈ, ਇਸ ਲਈ ਮੈਂ ਹੁਣ ਪਾ ਰਹੀ ਹਾਂ।
ਤਕਰੀਬਨ ਥੋੜ੍ਹਾ ਥੋੜ੍ਹਾ ਬਰਾਊਨ ਤਾਂ ਹੋ ਚੁੱਕਿਆ। ਹੁਣ ਮੈਂ ਇਹਦੇ ਵਿੱਚ ਪਾਉਂਗੀ ਕਸੂਰੀ ਮੇਥੀ। ਫਿਰ ਪਾਉਂਗੀ ਮੈਂ ਇਹਦੇ ਵਿੱਚ ਨਮਕ ਟੇਸਟ ਅਨੁਸਾਰ ਆਪਣੇ। ਵੈਸੇ ਤਾਂ ਮੈਂ ਪਹਿਲਾਂ ਘੱਟ ਹੀ ਪਾਉਂਦੀ ਹਾਂ, ਕਿਉਂਕਿ ਜੇ ਘੱਟ ਹੋਵੇ ਤਾਂ ਬੰਦਾ ਹੋਰ ਵੀ ਪਾ ਸਕਦਾ, ਜੇ ਵੱਧ ਹੋਵੇ ਫਿਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ। 2 ਚਮਚੇ ਮਿਰਚਾਂ ਦੀ। ਮੈਂ ਨਾ ਤੁਹਾਡੇ ਨਾਲ ਕੋਈ ਸਪੈਸ਼ਲ ਰੈਸਪੀ ਤਾਂ ਸ਼ੇਅਰ ਕਰਦੀ ਨਹੀਂ, ਬਸ ਜੋ ਨੋਰਮਲ ਆਪਣੇ ਘਰਾਂ ਦੇ ਵਿੱਚ ਰੋਜ਼ ਆਪਾਂ ਕੋਈ ਸਬਜ਼ੀ ਬਣਾਉਂਦੇ ਹਾਂ, ਮੈਂ ਸਿਰਫ ਉਹੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਮੈਨੂੰ ਪਤਾ ਜ਼ਿਆਦਾਤਰ ਇਹੀ ਸਾਰੇ ਸੋਚਦੇ ਹੋਣਗੇ ਵੀ ਇਹਦੇ ਵਿੱਚ ਕੋਈ ਨਵੀਂ ਗੱਲ ਤਾਂ ਹੈ ਨਹੀਂ ਗੀ, ਵੀ ਇਹ ਤਾਂ ਅਸੀਂ ਵੀ ਬਣਾ ਲੈਂਦੇ ਹਾਂ, ਕਿਉਂਕਿ ਨਾ ਹਰ ਇੱਕ ਦਾ ਬਣਾਉਣ ਦਾ ਤਰੀਕਾ ਵੱਖਰਾ ਵਾ, ਕੋਈ ਕਿਵੇਂ ਬਣਾਉਂਦਾ, ਕੋਈ ਕਿਵੇਂ ਬਣਾਉਂਦਾ, ਹਰ ਇੱਕ ਦਾ ਟੇਸਟ ਵੀ ਵੱਖਰਾ ਹੁੰਦਾ, ਹਰ ਇੱਕ ਦੇ ਬਣਾਉਣ ਦਾ ਤਰੀਕਾ ਵੀ ਵੱਖਰਾ ਹੁੰਦਾ ਵਾ। ਮੈਂ ਸਿਰਫ ਸਿੰਪਲੀ ਆਪਣੇ ਬਣਾਉਣ ਦਾ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਹੋਪ ਤੁਹਾਨੂੰ ਪਸੰਦ ਆਉਂਦਾ ਹੋਊਗਾ, ਪਰ ਤੁਸੀਂ ਨਾ ਤਾਂ ਕੋਈ ਕਮੈਂਟ ਹੀ ਕਰਦੇ ਹੋ, ਨਾ ਕੋਈ ਮੈਨੂੰ ਜਿਹਨਾਂ ਪਤਾ ਲੱਗ ਸਕੇ। ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ। ਦੇਖੋ, ਹੁਣ ਆਪਣਾ ਤੜਕਾ ਹੋ ਗਿਆ ਥੋੜ੍ਹਾ ਜਿਹਾ, ਅਤੇ ਮੈਂ ਹੁਣ ਇਹਦੇ ਵਿੱਚ ਕੱਦੂ ਪਾਉਂਗੀ। ਮੈਂ ਨਾ ਕੱਦੂ ਬਹੁਤ ਛੋਟੇ ਛੋਟੇ ਕੱਟੇ ਆ, ਬਰੀਕ ਬਰੀਕ, ਬਹੁਤ ਜ਼ਿਆਦਾ ਬਰੀਕ। ਇਹ ਜੇ ਜ਼ਿਆਦਾ ਵੱਡੇ ਹੋਣਗੇ ਫਿਰ ਇਹ ਗਲਣੇ ਨਹੀਂਗੇ, ਫਿਰ ਓਨਾ ਟੇਸਟ ਨਹੀਂ ਆਉਣਾ। ਹੁਣ ਮੈਂ ਕੁੱਕਰ ਬੰਦ ਕਰਤਾ। ਹੁਣ ਇਹਦੀਆਂ ਤਿੰਨ ਤਿੰਨ ਵਿਸਲ ਲਗਾਉਂਗੀ ਮੈਂ, 3 ਜਾਂ 4 ਮੈਕਸੀਮਮ। ਜਦੋਂ ਮੈਨੂੰ ਲੱਗਿਆ ਵੀ ਇਹ ਹੁਣ ਪ੍ਰੋਪਰ ਬਣ ਚੁੱਕੇ ਨੇ, ਗਲ ਚੁੱਕੇ ਨੇ, ਫਿਰ ਮੈਂ ਇਹਦੇ ਵਿੱਚ ਦੁੱਧ ਐਡ ਕਰੂੰਗੀ। ਅਤੇ ਬਣੇ ਰਹੋ ਤੁਸੀਂ ਮੇਰੇ ਨਾਲ। ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਮੈਂ ਸੀਟੀ ਮਰਾ ਲਈ ਸੀ, 2 ਸੀਟੀਆਂ ਵੱਜ ਗਈਆਂ ਸੀ ਅਤੇ ਇਹਦੇ ਵਿੱਚ ਸਿਰਫ ਇੰਨਾ ਕੁ ਪਾਣੀ ਹੈ। ਅਤੇ ਹੁਣ ਮੈਂ ਇਹਦੇ ਵਿੱਚ ਪਾਉਂਗੀ ਮਲਾਈ, ਬਿਲਕੁਲ ਤਾਜ਼ੀ ਮਲਾਈ ਪਾਵਾਂਗੇ ਆਪਾਂ ਇਹਦੇ ਵਿੱਚ।
ਤੇ ਗੈਸ ਚਲਾ ਕੇ ਇਹਨੂੰ ਰਝਾਵਾਂਗੇ ਆਪਾਂ। ਥੋੜ੍ਹਾ ਜਿਹਾ ਦੁੱਧ ਵੀ ਐਡ ਕਰਾਂਗੇ ਆਪਾਂ ਇਹਦੇ ਵਿੱਚ। This is the final look. ਦੁੱਧ ਵਾਲਾ ਕੱਦੂ ਜਾਂ ਮਲਾਈ ਵਾਲੇ ਕੱਦੂ ਬਹੁਤ ਟੇਸਟੀ ਲੱਗਦੇ ਆ ਖਾਣ ਨੂੰ। ਤੁਸੀਂ ਵੀ ਬਣਾਓ ਤੇ ਖਾਓ, ਇਸ ਤਰ੍ਹਾਂ ਟਰਾਈ ਕਰਕੇ ਦੇਖੋ। Thank you.